ਕੋਈ ਸਾਢੇ ਕੁ ਤਿੰਨ ਸੌ ਮੈਡਲ ਹੋ ਗਿਆ ਹੋਣਾ ਤੇ ਇੰਨੇ ਹੀ ਸਰਟੀਫਿਕੇਟ ਹੋ ਗਏ, ਇੰਨੀਆਂ ਹੀ ਟਰਾਫੀਆਂ ਹੋ ਗਈਆਂ ਵਾ। ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈ ਦੀ ਆ ਤੇ ਚਾਰ ਕੁ ਵਜੇ ਹੀ, ਅੱਠ ਵਜੇ ਹੀ ਤਾਂ, ਤੇ ਅੱਠ ਵਜੇ ਤੋਂ ਆਣ ਕੇ ਫਿਰ ਛੇ ਸੱਤ ਘੰਟੇ ਕੰਮ ਵੀ ਕਰੀਦਾ ਲੱਕੜ ਦਾ। ਰਿਹਾ। ਲਖਨਊ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਹਾਂਜੀ, ਇਲਾਹਾਬਾਦ ਗਿਆ, ਉੱਥੋਂ ਪੰਜ ਗੋਲਡ ਮੈਡਲ। ਇੱਥੋਂ ਜੀ ਲਖਨਊ ਤੋਂ ਉੱਥੋਂ ਹੀ ਪੰਜ। ਖੇਡਦੇ ਸੀ ਮੇਰੇ ਚਾਚੇ ਵੀ, ਮੇਰਾ ਪਿਤਾ ਜੀ ਵੀ ਬਹੁਤ ਕਬੱਡੀ ਖੇਡਦਾ ਸੀ, ਘੁਲਦਾ ਬਹੁਤ ਵਧੀਆ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਲਵੰਡੀ ਚੋਰਾਂ ਦੀ ਦਾ ਰਹਿਣ ਵਾਲਾ ਬਹੱਤਰ ਵਰਿਆਂ ਦਾ ਬਲਵੰਤ ਸਿੰਘ ਦੌੜ ਕੇ ਮਾਮਲੇ ਵਿੱਚ ਕਿਸੇ ਘੋੜੇ ਤੋਂ ਘੱਟ ਨਹੀਂ ਹੈ। ਦੱਸ ਦਈਏ, ਇਸ ਉਮਰ ਦੇ ਵਿੱਚ ਜਵਾਨਾਂ ਨੂੰ ਵੀ ਮਾਤ ਦੇ ਰਿਹਾ ਹੈ ਤੇ ਬਚਪਨ ਵਿੱਚ ਹੀ ਪਿਓ ਦਾਦਾ ਨੂੰ ਵੇਖ ਕੇ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ ਅਤੇ ਤੀਹ ਸਾਲ ਦੀ ਉਮਰ ਵਿੱਚ ਦੌੜ ਲਾਉਣ ਦਾ ਸ਼ੌਂਕ ਪੈ ਗਿਆ ਤੇ ਉਦੋਂ ਤੋਂ ਹੁਣ ਤੱਕ ਜ਼ਿੰਦਗੀ ਵਿੱਚ ਸਿਰਫ ਇੱਕ ਵਾਰ ਦੂਜੇ ਨੰਬਰ ਤੇ ਆਇਆ ਹੈ ਤੇ ਬਾਕੀ ਹਰ ਦੌੜ ਦੇ ਵਿੱਚ ਜਿਹੜਾ ਹੈ ਉਹ ਮੈਡਲ ਹਾਸਲ ਕੀਤੇ ਨੇ ਤੇ ਦਿੱਲੀ, ਮੁੰਬਈ, ਬੰਗਲੌਰ, ਲਖਨਊ, ਇਲਾਹਾਬਾਦ ਵਰਗੇ ਸ਼ਹਿਰਾਂ ਵਿੱਚ ਦੌੜ ਲਾ ਕੇ ਗੋਲਡ ਜਿੱਤ ਕੇ ਲਿਆਂਦਾ ਹੈ ਤੇ ਹੁਣ ਜਿਹੜਾ ਹੈ ਤਿੰਨ ਸੌ ਪੰਜਾਹ ਮੈਡਲ ਯਾਨੀ ਕਿ ਸਾਢੇ ਤਿੰਨ ਸੌ ਮੈਡਲ ਦੇ ਕਰੀਬ ਟਰਾਫੀਆਂ ਹਾਸਲ ਕਰ ਚੁੱਕਿਆ ਹੈ। ਬਲਵੰਤ ਸਿੰਘ ਸਵੇਰੇ ਚਾਰ ਵਜੇ ਉੱਠ ਕੇ ਕੁਹਾੜਾ ਵਾਹੁੰਦਾ ਹੈ ਅਤੇ ਉਸ ਤੋਂ ਬਾਅਦ ਦੌੜ ਲਗਾਉਂਦਾ ਹੈ ਤੇ ਅੱਠ ਵਜੇ ਤੱਕ ਵੀਹ ਪੱਚੀ ਕਿਲੋਮੀਟਰ ਦੇ ਕਰੀਬ ਦੌੜ ਲੈਂਦਾ ਹੈ ਤੇ ਮਹੀਨੇ ਵਿੱਚ ਤਿੰਨ ਵਾਰ ਬਤਾਲੀ ਕਿਲੋਮੀਟਰ ਦੀ ਦੌੜ ਵੀ ਲਗਾਉਂਦਾ ਹੈ ਤੇ ਇਸੇ ਰੂਟੀਨ ਨੂੰ ਆਪਣੀ ਤਾਕਤ ਦਾ ਕਾਰਨ ਮੰਨਦਾ ਹੈ। ਤੇ ਉੱਥੇ ਹੀ ਬਲਵੰਤ ਸਿੰਘ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਆਪਣਾ ਜਿਹੜਾ ਮਨ ਹੈ ਉਹ ਲਗਾਓ ਤੇ ਸਰੀਰ ਦਾ ਧਿਆਨ ਰੱਖੋ ਤੇ ਤੰਦਰੁਸਤੀਆਂ ਮਾਣੋ।
ਉਹ ਕੋਈ ਸਾਢੇ ਕੁ ਤਿੰਨ ਸੌ ਮੈਡਲ ਹੋ ਗਿਆ ਹੋਣਾ ਤੇ ਇੰਨੇ ਹੀ ਸਰਟੀਫਿਕੇਟ ਹੋ ਗਏ, ਇੰਨੀਆਂ ਹੀ ਟਰਾਫੀਆਂ ਹੋ ਗਈਆਂ ਵਾ। ਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ, ਬੰਗਲੌਰੋਂ ਚਾਰ ਪੰਜ ਵਾਰੀ ਤੇ ਸੱਤ ਵਾਰੀ ਤੇ ਮੈਂ ਬੰਬਿਓਂ ਜਿੱਤ ਕੇ ਆਇਆ, ਸੱਤ ਵਾਰੀ ਬੰਬਿਓਂ, ਦਿੱਲੀਓਂ ਵੀ ਪਤਾ ਨਹੀਂ ਸੱਤ ਅੱਠ ਵਾਰੀ, ਤੇ ਇਲਾਹਾਬਾਦ, ਲਖਨਊ ਤੇ ਹੁਣ ਹੁਣ ਹੈਦਰਾਬਾਦੋਂ ਜਿੱਤ ਕੇ ਆਏ ਫੇਰ ਜੀ। ਤਿਹੱਤਰਵਾਂ ਸਾਲ ਲੱਗਾ ਜੇ। ਇਹ ਆ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲਓ ਤੇ ਉਸੇ ਪਾਸੇ ਮਨ ਲੱਗ ਜਾਂਦਾ। ਮੈਂ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਤੇ ਉਹ ਉਹ ਕਰੀ ਜਾਂਦਾ, ਮੇਰਾ ਸਰੀਰ ਮੇਰਾ ਸੈੱਟ ਉਹ ਕੁਹਾੜਾ ਕਰਦਾ ਵਾ। ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈ ਦੀ ਆ ਤੇ ਚਾਰ ਕੁ ਵਜੇ ਹੀ, ਅੱਠ ਵਜੇ ਹੀ ਤਾਂ, ਤੇ ਅੱਠ ਵਜੇ ਤੋਂ ਆਣ ਕੇ ਫਿਰ ਛੇ ਸੱਤ ਘੰਟੇ ਕੰਮ ਵੀ ਕਰੀਦਾ ਲੱਕੜ ਦਾ। ਮੈਂ ਜੀ ਉਹ ਕੋ ਪੱਚੀ ਤੀਹ ਕਿਲੋਮੀਟਰ ਤੇ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਵਾ। ਦੂਜੇ ਤੀਜੇ ਦਿਨ ਮੈਂ ਪੱਚੀ ਕਿਲੋਮੀਟਰ, ਵੀਹ ਕਿਲੋਮੀਟਰ ਇਹ ਲਾਉਣੀ ਹੀ ਲਾਉਣੀ ਆ, ਭਾਵੇਂ ਜੋ ਮਰਜ਼ੀ ਹੋ ਜਾਏ। ਤੇ ਜਿੱਦਣ ਮੇਰੀ ਬਤਾਲੀ ਕਿਲੋਮੀਟਰ ਦੌੜ ਆ, ਉਹ ਮੈਂ ਮਹੀਨੇ 'ਚ ਲਾਉਣੀਆਂ ਤਿੰਨ, ਵੱਧ ਨਹੀਂ ਲਾਉਣੀ, ਤਿੰਨ ਲਾਉਣੀਆਂ। ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ, ਮੈਂ ਬਤਾਲੀ ਕਿਲੋਮੀਟਰ ਛੱਡ ਦੇਣੀ ਆ। ਤੰਦਰੁਸਤੀ ਚਾਹੀਦੀ ਆ। ਬਾਕੀ ਪੰਜ ਪੰਜ ਗੋਲਡ ਮੈਡਲ ਲਏ ਆ ਜੀ ਮੈਂ, ਪੰਜ ਪੰਜ ਗੋਲਡ ਮੈਡਲ। ਮੈਂ ਜਿੱਥੇ ਵੀ ਜਾਂਦਾ ਰਿਹਾ, ਲਖਨਊ ਗਿਆ ਉੱਥੋਂ ਪੰਜ ਗੋਲਡ ਮੈਡਲ ਲਏ, ਹਾਂਜੀ, ਇਲਾਹਾਬਾਦ ਗਿਆ ਉੱਥੋਂ ਪੰਜ ਗੋਲਡ ਮੈਡਲ ਲਏ, ਇੱਥੋਂ ਜੀ ਲਖਨਊ ਤੋਂ ਉੱਥੇ ਵੀ ਪੰਜ, ਬੰਗਲੌਰ ਤੋਂ ਪੰਜ, ਮਤਲਬ ਜਿੱਥੇ ਜਾਂਦਾ ਰਿਹਾ ਪੰਜ ਪੰਜ ਗੋਲਡ ਮੈਡਲ ਮੈਂ ਲੈਂਦਾ ਰਿਹਾ। ਉਹ ਜੀ ਫਿਰ ਇਸ ਤਰ੍ਹਾਂ ਵਾ ਵੀ ਮੇਰੀ ਸਪੋਰਟ ਬੜੀ ਕਰਦੇ ਆ। ਬਿਆਸ ਪਿੰਡ ਤੋਂ ਆ ਰਣਜੀਤ ਸਿੰਘ ਤੇ ਰਸਪਾਲ ਸਿੰਘ, ਰਸਪਾਲ ਸਿੰਘ ਢੀਂਡਸਾ ਬਹੁਤ ਮਦਦ ਕਰਦੇ ਮੇਰੀ ਜੀ।
ਹਾਂਜੀ।
ਜੀ ਮੇਰਾ ਭਤੀਜਾ ਇੱਕ ਮੋਨੂ ਨਾਲ ਜਾਂਦਾ ਮੇਰੇ, ਉਹੋ ਹੀ ਮੈਨੂੰ ਖੜਦਾ, ਉਹੋ ਹੀ ਲਿਆਉਂਦਾ ਤੇ ਉਹੋ ਹੀ ਮੈਨੂੰ ਸਾਰੇ ਕੰਮ ਸਿਖਾਉਂਦਾ ਜੀ। ਜਦੋਂ ਮੈਡਲ ਜਿੱਤ ਕੇ ਲਿਆਈਦਾ ਤਾਂ ਫਿਰ ਤੇ ਦਿਲ ਇਸ ਤਰ੍ਹਾਂ ਹੋ ਜਾਂਦਾ ਵੀ ਕੋਈ ਗੱਲ ਹੀ ਜੇ ਕੋਈ ਸਾਰਾ ਮੁਲਕ ਹੀ ਆ। ਨਸ਼ਾ ਨਾ ਕਰਿਓ, ਕਿਹੜਾ ਖਿਡਾਰੀ ਬਣ ਜਾ, ਤੇ ਖਿਡਾਰੀ ਦਾ ਬਹੁਤ ਮੁੱਲ ਵਾ, ਖਿਡਾਰੀ ਬ- ਬਣੋ ਜੀ। ਤੇ ਬਾਕੀ ਉਹਦੀ ਉਹਦੇ ਹੱਥ ਵੱਸ ਆ। ਹਰਿਆਣੇ ਦੀ ਗੱਲ ਵਾ ਫਿਰ ਉਦੋਂ ਮੈਂ ਦੂਜੇ ਨੰਬਰ ਤੇ ਆਇਆ। ਉੱਥੇ ਭਰਾ ਵੀ ਗੁਆਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਕੇ ਆਇਆ ਬਾਹਰੋਂ। ਪਹਿਲਾਂ ਖੇਡਾਂ 'ਚ ਹੀ ਭਲਵਾਨੀ ਕਰਦੇ ਸੀ, ਕਬੱਡੀਆਂ ਖੇਡਦੇ ਸੀ। ਮੇਰੇ ਚਾਚੇ ਵੀ, ਮੇਰਾ ਪਿਤਾ ਜੀ ਵੀ ਬਹੁਤ ਕਬੱਡੀ ਖੇਡਦਾ ਸੀ, ਪ- ਘੁਲਦਾ ਬਹੁਤ ਵਧੀਆ ਸੀ। ਤੇ ਗਾੜੀ ਫੇਰ ਮਾਲਕ ਦੀ ਕਿਰਪਾ, ਮੈਂ ਵੀ ਇਹ ਕੋਈ ਵੀਹ ਪੱਚੀ ਸਾਲ ਕਬੱਡੀ ਖੇਡੀ। ਇੱਕ ਸ਼ਰਿੰਦਰ ਸਿੰਘ ਆ ਐਮ ਏ ਤੋਂ, ਤੇ ਉਹ ਵੀ ਮੇਰੇ ਨਾਲ ਹੀ ਆ ਜੀ, ਮੈਂ ਉਸਤਾਦ ਹੀ ਕਹਿੰਦਾ ਉਹਨੂੰ ਵੀ। ਤੇ ਉਹ ਵੀ ਉਹਦੇ ਨਾਲ ਹੀ ਮੈਂ ਵਾਹਵਾ ਚਿਰ ਕਬੱਡੀ ਖੇਡੀ ਆ। ਤੇ ਹੁਣ ਇਸ ਟਾਈਮ ਤੇ ਤੇ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ, ਨਹੀਂ ਤੇ ਉਹਨੇ ਆ ਜਾਣਾ ਸੀ ਇੱਥੇ ਹੁਣੇ ਹੀ। ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੁਫਤ ਹੀ ਪਿਆਉਂਦਾ ਲੋਕਾਂ ਨੂੰ ਵੀ ਜਾਓ ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ, ਤੇ ਦੁਨੀਆ ਠੀਕ ਹੋ ਜਾਂਦੀ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.